ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਜਿਹੜੀ ਵੀਡੀਓ ਹੈ ਫਰਸ਼ੀ ਸਲਵਾਰ ਦੀ ਹੈਗੀ। ਇਹ ਬਹੁਤ ਟਰੈਂਡਿੰਗ ਚੱਲ ਰਹੀ ਹੈ ਇਸ ਟਾਈਮ ਸਲਵਾਰ, ਤੇ ਇਹਦੀ ਕਟਿੰਗ ਦਿਖਾਉਣੀ ਹੈ ਮੈਂ ਤੁਹਾਨੂੰ ਕਰਕੇ। ਬਹੁਤ ਹੀ ਸਿੰਪਲ ਹੈ ਇਹਦੀ ਕਟਿੰਗ ਕਰਨੀ। ਸਭ ਤੋਂ ਪਹਿਲਾਂ ਅਸੀਂ ਇਦਾਂ ਕੱਪੜਾ ਲੈ ਕੇ ਡਬਲ ਫੋਲਡ ਕਰਕੇ ਰੱਖ ਲੈਣਾ ਗਾ। ਇਹ ਇੱਥੇ ਮੈਂਨੇ 2 ਮੀਟਰ ਕੱਪੜਾ ਲਿਆ, ਬੜੇ ਪਣੇ ਦਾ ਕੱਪੜਾ ਇਹ। ਤੇ ਇੱਥੇ ਤੁਹਾਨੂੰ ਮੈਂ ਨਾਪ ਦੱਸ ਦਿੰਦੀ ਹਾਂ ਸਭ ਤੋਂ ਪਹਿਲਾਂ। ਹਾਂਜੀ, ਤੇ ਜੋ ਇੱਥੇ ਲੈਂਥ ਆ, ਬੈਲਟ ਆ, ਮੂਰੀ ਆ, ਮੂਰੀ ਉਹ ਤੁਹਾਨੂੰ ਮੈਂ ਦੱਸਦੀ ਹਾਂ ਵੀ ਆਪਾਂ ਕਿਵੇਂ ਕੱਢ ਕੇ ਰੱਖਣੀ ਆ ਮੂਰੀ। ਤੇ ਆਸਣ ਹੈਗਾ, ਤੇ ਬੈਲਟ ਵੀ ਇਸ ਵਿੱਚ ਆਮ ਸਲਵਾਰ ਤੋਂ 1 ਇੰਚ ਜ਼ਿਆਦਾ ਬੈਲਟ ਰੱਖਣੀ ਆਪਾਂ ਨੇ, ਦੇਖ ਸਕਦੇ ਹੋ। ਜਿਵੇਂ 36.5 ਇੰਚ ਪੂਰੀ ਲੰਬਾਈ ਆ, ਤੇ ਆਪਾਂ ਨੇ ਬਿਨਾਂ ਬੈਲਟ ਤੋਂ 33 ਇੰਚ ਕਟਾਈ ਕਰਨੀ ਆ। ਆਸਣ ਆਪਾਂ 10 ਇੰਚ ਰੱਖਣਾ ਤਿਆਰ, 1 ਇੰਚ ਪਲੱਸ ਕਰ ਦਾਂਗੇ। ਤੇ ਮੂਰੀ ਮੈਂ ਤੁਹਾਨੂੰ ਅੱਗੇ ਦੱਸਦੀ ਹਾਂ ਆਪਾਂ ਕਿਵੇਂ ਰੱਖਣੀ ਆ। ਦੇਖੋ ਜੀ, ਸਭ ਤੋਂ ਪਹਿਲਾਂ ਅਸੀਂ ਇੱਦਾਂ ਪ੍ਰੈਸ ਕਰਕੇ ਨਾ ਰੱਖ ਲੈਣਾ ਚੰਗੀ ਤਰ੍ਹਾਂ, ਕੱਪੜਾ ਖੋਲ੍ਹ ਲਓ ਪਹਿਲਾਂ ਇਹਨੂੰ। ਦੇਖੋ ਹੁਣ ਇਹਨਾਂ ਨੂੰ ਦੋਹਾਂ ਨੂੰ ਡਬਲ ਡਬਲ ਫੋਲਡ ਕੀਤਾ ਹੋਇਆ ਹੈਗਾ। ਜਿਹੜੀ ਬੰਦ ਸਾਈਡ ਹੈਗੀ ਦੇਖੋ, ਉੱਧਰੋਂ ਆਪਾਂ ਲੈਂਥ ਮਿਣਨੀ ਆ, ਤੇ ਜਿਹੜੀ ਸਾਈਡ ਖੁੱਲ੍ਹੀ ਹੋਊ ਉੱਧਰੋਂ ਆਪਾਂ ਆਸਣ ਮਿਣਨਾ ਗਾ। ਸਭ ਤੋਂ ਪਹਿਲਾਂ ਆਪਾਂ ਲੈਂਥ ਮਿਣ ਲੈਣੀ ਆ। ਜਿਵੇਂ ਆਪਾਂ 32 ਤਿਆਰ ਆ ਤੇ ਆਪਾਂ 33 ਇੰਚ ਕਟਾਈ ਕਰਨੀ ਆ। ਉੱਪਰੋਂ ਮੈਂ ਤੁਹਾਨੂੰ ਦਿਖ ਨਹੀਂ ਰਿਹਾ ਤੁਹਾਨੂੰ ਚੰਗੀ ਤਰ੍ਹਾਂ, ਮੈਂ ਅੱਗੇ ਤੁਹਾਨੂੰ ਦਿਖਾਉਣੀ ਆ ਵੀਡੀਓ 'ਚ। 33 ਇੰਚ ਤੱਕ ਆਪਾਂ ਨੇ ਨਿਸ਼ਾਨ ਲਗਾ ਲੈਣੇ ਨੇ। ਤੇ ਜਿਹੜਾ ਆਸਣ ਗਾ ਉਹ ਇੱਧਰੋਂ ਖੁੱਲ੍ਹੀ ਸਾਈਡ ਰੱਖਣਾ ਗਾ। ਤੇ ਹੁਣ ਇੱਥੋਂ ਆਪਾਂ ਰੱਖਣੀ ਨੀਚੋਂ ਮੂਰੀ। ਮੂਰੀ ਆਪਾਂ ਨੇ ਇਸ ਤਰੀਕੇ ਨਾਲ ਰੱਖਣੀ ਆ ਵੀ ਜਿੰਨੀ ਵੀ ਆਪਣੀ ਜੁੱਤੀ ਆਉਂਦੀ ਹੈਗੀ ਉਹਨੂੰ ਪਿੱਛੋਂ ਤੋਂ ਲੈ ਕੇ ਇੰਚੀ ਟੇਪ ਨਾਲ ਮਿਣ ਲੈਣਾ। ਜਿਵੇਂ ਇਹ 24 ਇੰਚ ਤਿਆਰ ਆ ਨਾ, ਤਾਂ ਆਪਣੀ ਮੂਰੀ ਨਿਕਲੂਗੀ 12 ਇੰਚ ਤਿਆਰ। ਤੇ ਜਿਹੜਾ ਅੱਗੇ ਆਪਾਂ ਮਾਰਜਨ ਰੱਖਣਾ 1 ਜਾਂ 1.5 ਇੰਚ ਰੱਖ ਸਕਦੇ ਹਾਂ। ਤੇ ਹੁਣ ਜਿਹੜਾ ਇਹ ਆਪਾਂ ਨਿਸ਼ਾਨ ਆ ਉੱਪਰੋਂ ਆਸਣ ਵਾਲੇ ਨਿਸ਼ਾਨ ਦੇ ਨਾਲ ਮੈਚ ਕਰ ਦੇਣਾ। ਤੇ ਹੁਣ ਇਹਨੂੰ ਆਪਾਂ ਉੱਪਰ ਤੱਕ ਕਟਿੰਗ ਕਰ ਦਾਂਗੇ ਜਿੱਥੇ ਤੱਕ ਆਪਾਂ ਆਸਣ ਦਾ ਨਿਸ਼ਾਨ ਲਗਾਇਆ ਹੋਇਆ ਹੈਗਾ। ਦੇਖੋ ਇਹ ਹੁਣ ਇੱਥੋਂ ਮੂਹਰੀ ਬਣ ਜੂਗੀ ਆਪਣੀ, ਮੈਂ ਤੁਹਾਨੂੰ ਅੱਗੇ ਦਿਖਾਉਣੀ ਆ।
ਉੱਪਰੋਂ ਵੀ ਆਪਾਂ ਨੇ ਲੈਂਥ ਰੱਖ ਕੇ ਕਟਿੰਗ ਕਰ ਦੇਣੀ ਬਾਕੀ ਕੱਪੜੇ ਦੀ। ਮੈਂ ਤੁਹਾਨੂੰ ਨੀਚੇ ਕਰਕੇ ਦਿਖਾਉਣੀ ਆ। ਦੇਖੋ, ਸਾਈਡ ਤੇ ਆਪਣਾ ਆਸਣ ਨਿਕਲਿਆ ਆ ਇਹ। ਤੇ ਹੁਣ ਇਸ ਸਲਵਾਰ ਵਿੱਚ ਸਭ ਤੋਂ ਜਿਹੜੀ ਮੇਨ ਗੱਲ ਹੁੰਦੀ ਆ, ਉਹ ਦੇਖੋ, ਇਹ ਉੱਪਰੋਂ ਆਪਾਂ ਨੇ 0.75 ਇੰਚ ਦੀ ਕਾਟ ਪਾਉਣੀ ਆ, ਤਾਂ ਕਿ ਮੂਹਰੀ ਆਪਣੀ ਉੱਪਰ ਨਾ ਗਿਰੇ, ਮੂਹਰੀ ਦਾ ਕੱਪੜਾ ਮੂਹਰੀ ਦੇ ਉੱਪਰ। ਇਹ ਆਪਾਂ 10 ਇੰਚ ਤੱਕ ਨਿਸ਼ਾਨ ਲਗਾ ਕੇ ਇੱਧਰੋਂ ਤੇ ਇਸ ਤਰੀਕੇ ਨਾਲ ਇਹ ਨਿਸ਼ਾਨ ਮਿਲਾ ਦੇਣਾ ਤੇ ਇਹਨੂੰ ਕਰ ਦੇਣਾ ਆਪਾਂ ਨੇ ਕਟਿੰਗ। ਤੇ ਹੁਣ ਆਪਾਂ ਕਟਿੰਗ ਕਰ ਲੈਣੀ ਹੈ ਇਸ ਦੀ ਬੈਲਟ। ਬੈਲਟ ਆਪਾਂ ਜਿੰਨੀ ਮਤਲਬ ਆਮ ਸਲਵਾਰ ਦੀ ਰੱਖਦੇ ਹਾਂ, ਇਹ ਸਲਵਾਰ ਦੇ ਵਿੱਚ 1 ਇੰਚ ਜਾਂ 1.5 ਇੰਚ ਆਪਾਂ ਜ਼ਿਆਦਾ ਰੱਖਣੀ ਆ ਬੈਲਟ। ਇੱਥੇ ਪਹਿਲਾਂ ਆਪਾਂ ਬੈਲਟ ਜਿੰਨੀ ਵੀ ਤੁਸੀਂ ਰੱਖਦੇ ਹੋ, 24 ਜਾਂ 25, ਉਹ 'ਚ ਆਪਾਂ 1 ਇੰਚ ਪਲੱਸ ਕਰ ਦੇਣਾ ਗਾ ਤੇ 7.5 ਇੰਚ ਆਪਾਂ ਨੇ ਇਸ ਤਰੀਕੇ ਨਾਲ ਰੱਖਣਾ, ਕਿਉਂਕਿ ਫੋਲਡ ਕਰਾਂਗੇ ਨਾ। 7.5 ਇੰਚ ਰੱਖ ਕੇ ਨਿਸ਼ਾਨ ਲਗਾ ਕੇ ਆਪਾਂ ਕਟਿੰਗ ਕਰ ਦੇਣੀ ਹੈ, ਬੈਲਟ ਤਿਆਰ ਹੋ ਜੂਗੀ। ਇਹ ਸਲਵਾਰ ਦਾ ਰਿਵਾਜ਼ ਬਹੁਤ ਚੱਲ ਰਿਹਾ, ਕਈ ਇਹਨੂੰ ਫਾਰਸੀ ਸਲਵਾਰ ਵੀ ਕਹਿੰਦੇ ਨੇ, ਪਰ ਇਹ ਹੁੰਦੀ farshi salwar ਹੈਗੀ, ਕਿਉਂਕਿ ਫਰਸ਼ ਨੂੰ ਟੱਚ ਕਰਦੀ ਹੁੰਦੀ ਆ ਸਲਵਾਰ। ਤੇ ਇਹਦੇ ਨੀਚੇ ਮੇਨ ਗੱਲ ਆਪਾਂ ਨੇ ਬੁਕਰਮ ਨਹੀਂ ਲਗਾਉਣੀ ਹੈਗੀ। ਇਸ ਤਰੀਕੇ ਦਾ ਇੱਕ ਪੇਸਟਿੰਗ ਪੇਪਰ ਮਿਲ ਜਾਂਦਾ ਆਪਾਂ ਨੂੰ ਮਾਰਕੀਟ 'ਚੋਂ। ਇਹਨੂੰ ਕੱਪੜੇ ਦੇ ਉੱਪਰ ਪ੍ਰੈਸ ਨਾਲ ਚਪੇ ਲਿਓ, ਇਹ ਉੱਥੇ ਚਿਪ ਜਾਂਦਾ ਗਾ। ਤੇ ਇੱਥੇ ਆਪਾਂ 3 ਕੁ ਇੰਚ ਦੀ ਜਿਹੜੀ ਆ ਮੂਹਰੀ ਤਿਆਰ ਰੱਖਣੀ ਆ ਤੇ ਮੂਹਰੀ 'ਤੇ ਆਪਾਂ ਕੋਈ ਸਕਰੋਲ ਨਹੀਂ ਮਾਰਨੀ, ਬਸ ਇੱਕ ਸੀਨ ਲਗਾ ਕੇ ਇਹਨੂੰ ਤੁਸੀਂ ਤਰਪਾਈ ਵੀ ਕਰ ਸਕਦੇ ਹੋ ਜਾਂ ਉੱਪਰ ਇੱਕ ਸੀਨ ਲਗਾ ਸਕਦੇ ਹੋ। ਇਸ ਤਰੀਕੇ ਨਾਲ ਆਪਣੀ farshi salwar ਆ ਜਿਹੜੀ ਤਿਆਰ ਹੋ ਜਾਏਗੀ। ਤੇ ਹੋਰ ਇੱਦਾਂ ਦੀਆਂ ਵੀਡੀਓਜ਼ ਲਈ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Thank you so much.